ਸਰ, ਕੀ ਏਜੰਡਾ ਸੀ ਜਿਹਨੂੰ ਲੈ ਕੇ ਕਹਿ ਲਓ ਕਿ ਟੀਚਰਾਂ ਵੱਲੋਂ ਪ੍ਰਦਰਸ਼ਨ ਵੀ ਕੀਤਾ ਗਿਆ ਵਾ? ਕਿ ਸਰ, ਕੀ ਮੰਗਾਂ ਕੀ ਸੀ?
ਮੰਗਾਂ ਤਾਂ ਸਾਡੀਆਂ ਪੇ ਸਕੇਲ ਨੂੰ ਲੈ ਕੇ ਜਿਹੜੀਆਂ ਪੁਰਾਣੇ ਸਮੇਂ ਤੋਂ ਅਸੀਂ ਮੰਗ ਮੰਗ ਰਹੇ ਹਾਂ ਸਰਕਾਰਾਂ ਤੋਂ। ਸਾਡੀ ਮੰਗ ਤਾਂ ਇਹ ਸੀ, ਜਿਹਦੇ ਸੰਬੰਧ ਵਿੱਚ ਇੱਕ 10 ਤਰੀਕ ਨੂੰ ਸਾਡੀ ਮੀਟਿੰਗ ਵਿੱਤ ਮੰਤਰੀ ਸਾਹਿਬ ਨਾਲ ਹੋਈ ਸੀ, ਜਿਹਦੇ ਵਿੱਚ ਵਿੱਤ ਮੰਤਰੀ ਨੇ ਖੁਦ ਮੀਟਿੰਗ ਦੇ ਸੱਦਾ ਦੇਣ ਤੋਂ ਬਾਅਦ ਸਾਡੇ ਅਧਿਆਪਕਾਂ ਦੇ ਨਾਲ ਕੁਝ ਇਹੋ ਜਿਹੇ ਸ਼ਬਦ ਬੋਲੇ ਜੋ ਅਸੀਂ ਮੀਡੀਆ ਦੇ ਸਾਹਮਣੇ ਬਿਆਨ ਨਹੀਂ ਕਰ ਸਕਦੇ। ਤਾਂ ਉਸ ਵਿਰੋਧ ਦੇ ਵਜੋਂ ਅੱਜ ਸਾਡਾ ਜਿਹੜਾ ਪ੍ਰੋਗਰਾਮ ਸੀ ਅਰਥੀ ਫੂਕ ਮੁਜ਼ਾਹਰਾ ਵਿੱਤ ਮੰਤਰੀ ਦਾ, ਅਸੀਂ ਉਹਦੇ ਸੰਬੰਧ 'ਚ ਇਕੱਠੇ ਹੋਏ ਸੀ। ਤਾਂ ਉਹ ਸਾਡੇ ਸਾਥੀਆਂ ਨੇ ਉਹਦਾ ਪਿੱਠ ਛਾਪਾ ਕੀਤਾ ਆ, ਕਿਉਂਕਿ ਸਰਕਾਰ ਨੇ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਅਸੀਂ ਸੱਤਾ ਦੇ ਵਿੱਚ ਆਉਣ ਤੋਂ ਬਾਅਦ ਤੁਹਾਨੂੰ ਪੇ ਸਕੇਲ ਰਾਹੀਂ CSR rule ਦੇ ਕੇ ਪੱਕੇ ਕਰਾਂਗੇ, ਪਰ ਆਪਣਾ ਜਿਹੜਾ ਵਾਅਦਾ ਸਰਕਾਰ ਨੇ ਨਿਭਾਉਣ ਤੋਂ ਜਿਹੜਾ ਆ ਉਹ ਇਨਕਾਰ ਕਰ ਦਿੱਤਾ।
ਗੱਲ ਕਰੀਏ, ਸੀਐਮ ਸਾਹਿਬ ਆਏ ਦਿਨ ਤਾਂ ਦਾਅਵੇ ਤਾਂ ਕਰਦੇ ਪਏ ਆ ਕਿ ਅਸੀਂ ਇੰਨੇ ਮੁਲਾਜ਼ਮ ਵਰਗ ਪੱਕਾ ਕਰ ਦਿੱਤਾ, ਇਹਨਾਂ ਨੂੰ ਚਿੱਠੀਆਂ ਦੇ ਦਿੱਤੀਆਂ ਵਾ, ਤਾਂ ਇਹਦਾ ਮਤਲਬ ਕਿ ਜਿਹੜੀ ਕਿ ਇਹ ਗੱਲਾਂ ਕਹਿ ਲਓ ਕਿ ਇਹ ਹਵਾ 'ਚ ਹੀ ਹੈ ਇਹਨਾਂ ਦੀ?
ਬਿਲਕੁਲ ਬਿਲਕੁਲ ਸਰ, ਇਹ ਹਵਾ 'ਚ ਕੀ, ਇਹ ਬਹੁਤ ਜ਼ਿਆਦਾ ਨਿਕੰਮੀ ਸਰਕਾਰ ਹੈ ਔਰ ਝੂਠ ਦਾ ਪੁਲੰਦਾ ਆ। ਇਹ ਆਏ ਦਿਨ ਨਵਾਂ ਝੂਠ ਬੋਲਦੇ ਆ। ਇਹਨਾਂ ਨੇ ਕਿਸੇ ਵੀ ਮੁਲਾਜ਼ਮ ਨੂੰ, ਕਿਸੇ ਵੀ ਵਰਗ ਨੂੰ ਜੋ ਕਿਹਾ ਸੀ ਉਹ ਬਿਲਕੁਲ ਨਹੀਂ ਕੀਤਾ। ਇਸ ਕਰਕੇ ਤਾਂ ਤੁਸੀਂ ਦੇਖਿਆ ਕਿ ਜਿਮਨੀ ਚੋਣ ਦੇ ਵਿੱਚ ਪੂਰੇ ਪੰਜਾਬ ਦੀਆਂ ਲਗਭਗ 20 ਤੋਂ 25 ਜਥੇਬੰਦੀਆਂ ਜਿਹੜੀਆਂ ਇਹਨਾਂ ਦੇ ਵਿਰੁੱਧ ਮੈਦਾਨ ਦੇ ਵਿੱਚ ਡਟੀਆਂ ਹੋਈਆਂ ਸੀ ਤੇ ਜਿਨ੍ਹਾਂ ਨੇ ਇਹਨਾਂ ਦਾ ਪਿੱਠ ਛਾਪਾ ਕੀਤਾ ਕਿ ਇਹ ਹਰ ਸਮੇਂ ਜਦੋਂ ਸਟੇਜਾਂ ਤੋਂ ਬੋਲਦੇ ਆ ਤਾਂ ਇਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਵੀ ਅਸੀਂ ਕੀ ਬੋਲ ਰਹੇ ਹੈਗੇ ਆ। ਵੋਟਾਂ ਲੈਣ ਦੇ ਵਾਸਤੇ ਇਹਨਾਂ ਨੇ ਸਰਕਾਰਾਂ, ਇਸ ਸਰਕਾਰਾਂ ਨੇ ਲੋਕਾਂ ਦੇ ਨਾਲ ਬਹੁਤ ਜ਼ਿਆਦਾ ਵੱਡੇ ਵੱਡੇ ਵਾਅਦੇ ਕਰ ਲਏ, ਅੱਜ ਪੂਰੇ ਨਹੀਂ ਹੋ ਰਹੇ। ਤੇ ਕੁਦਰਤੀ ਗੱਲ ਇਹ ਹੈ ਕਿ ਲੋਕਾਂ ਨੇ ਵਾਅਦੇ ਪੂਰੇ ਕਰਨ ਲਈ ਸਰਕਾਰਾਂ ਦੀ ਜਿੱਥੇ ਵੀ ਇਹਨਾਂ ਦੇ ਪ੍ਰੋਗਰਾਮ ਹੋਣਗੇ, ਇਹਨਾਂ ਨੂੰ ਘੇਰਨਾ ਹੀ ਹੈ।
ਕੀ ਉਮੀਦ ਕੀ ਕਰਦੇ ਆ ਕਿ ਇਹ ਸਰਕਾਰ ਟੀਚਰਾਂ ਦੀਆਂ ਮੰਗਾਂ ਨੂੰ ਜਾਂ ਕੱਚੇ ਮੁਲਾਜ਼ਮਾਂ ਨੂੰ ਪੱਕਾ ਕਰਨ ਦੇ ਵਿੱਚ ਕੋਈ ਅਹਿਮ ਭੂਮਿਕਾ ਅਦਾ ਕਰੂੰਗੇ?
ਸਾਨੂੰ ਸਰਕਾਰਾਂ ਤੋਂ ਉਮੀਦ ਤਾਂ ਨਹੀਂ, ਸਾਨੂੰ ਆਪਣੇ ਸੰਘਰਸ਼ ਤੋਂ ਜ਼ਰੂਰ ਉਮੀਦ ਆ ਕਿ ਆਪਣੇ ਸੰਘਰਸ਼ ਦੇ ਸਦਕਾ ਇਹ ਸਰਕਾਰਾਂ ਨੂੰ ਅਸੀਂ ਜਿੱਦਾਂ ਪਹਿਲਾਂ ਵੀ ਸਰਕਾਰਾਂ ਦੇ ਗੋਡੇ ਨਵਾਏ ਆ, ਇਹ ਸਰਕਾਰ ਦੇ ਵੀ ਗੋਡੇ ਨਵਾ ਕੇ ਜਿਹੜੀ ਆਪਣੀ ਮੰਗ ਮਨਵਾਉਣ 'ਚ ਅਸੀਂ ਕਾਮਯਾਬ ਹੋਵਾਂਗੇ। ਸਾਨੂੰ ਆਪਣੇ ਸੰਘਰਸ਼ ਦੇ ਸਾਡੇ ਸਾਥੀਆਂ ਤੇ ਪੂਰਾ ਮਾਣ ਹੈ।
ਕੀ ਏਜੰਡੇ ਕੀ ਰਹੋਗੇ ਆਉਣ ਵਾਲੇ ਟਾਈਮ 'ਚ ਤੁਹਾਡੀ ਯੂਨੀਅਨ ਵੱਲੋਂ?
ਸਾਡਾ ਇੱਕੋ ਇੱਕ ਏਜੰਡਾ ਆ ਕਿ ਜਦੋਂ ਤੱਕ ਸਾਡੀ ਪੇ ਸਕੇਲ ਦੀ ਮੰਗ ਪੂਰੀ ਨਹੀਂ ਹੁੰਦੀ, CSR rule ਸਾਡੇ ਤੇ ਲਾਗੂ ਨਹੀਂ ਹੁੰਦੇ, ਜੋ ਕਿ ਇੱਕ ਮੁਲਾਜ਼ਮ ਦੀ ਰੀੜ੍ਹ ਦੀ ਹੱਡੀ ਸਾਬਤ ਹੁੰਦੇ ਨੇ, ਜਦੋਂ ਤੱਕ ਇਹ ਚੀਜ਼ਾਂ ਸਾਡੇ ਤੇ ਲਾਗੂ ਨਹੀਂ ਹੁੰਦੀਆਂ, ਉਦੋਂ ਤੱਕ ਸਾਡੇ ਜਿਹੜੇ ਏਜੰਡੇ ਆ ਉਹ ਇਸ ਤੋਂ ਵੀ ਤਿੱਖੇ ਹੋਣਗੇ। ਜਿੱਥੇ ਵੀ ਇਹ ਆਉਣਗੇ, ਜਿਸ ਸਟੇਜ ਤੋਂ ਵੀ ਬੋਲਣਗੇ, ਸਾਡੇ ਸਾਥੀਆਂ ਵੱਲੋਂ ਇਹਨਾਂ ਦਾ ਡਟ ਕੇ ਵਿਰੋਧ ਕੀਤਾ ਜਾਏਗਾ।